ਲੈ ਵੀ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਆਪਣੇ ਇੱਕ ਨਵੇਂ ਪੋਡਕਾਸਟ 'ਚ, ਛਿੱਤਰਾਂ ਦੇ ਯਾਰ। ਤੇ ਅੱਜ ਆਪਣੇ ਨਾਲ ਦੋ ਗੈਸਟ ਆ, ਮਨਜਿੰਦਰ ਸਿੰਘ, ਜਿਹਨੂੰ ਕਿ ਅੱਜ ਕੱਲ੍ਹ ਸਾਰਾ ਪੰਜਾਬ ਜਾਣਦਾ ਹੈ, ਰੀਲਾਂ ਤੇ ਛਾਏ ਹੋਏ ਨੇ। ਇਹ ਆਪਣੀ ਸੈਡ ਰੀਲਾਂ ਕਰਕੇ ਬਹੁਤ ਮਸ਼ਹੂਰ ਰਹਿੰਦੇ ਨੇ। ਦੂਜੇ ਬੰਨੇ ਨੇ ਹਰਪ੍ਰੀਤ ਸਿੰਘ, ਜਿਹੜੇ ਕਿ ਆਏ ਦਿਨ ਲੋਕਾਂ ਨੂੰ ਲਾਈਵ ਹੋ ਕੇ ਗਾਲਾਂ ਕੱਢਦੇ ਨੇ ਤੇ ਖੁੱਲੇ ਗੱਫਿਆਂ 'ਚ ਬਾਅਦ 'ਚ ਪ੍ਰਸ਼ਾਦ ਲੈਂਦੇ ਨੇ। ਤੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। ਸ਼ੁਰੂ ਕਰਦੇ ਆਪਾਂ ਮਨਜਿੰਦਰ ਤੋਂ।
ਮੇਰੇ ਤੋਂ ਕੀ ਕਰਨਾ, ਇੱਥੋਂ ਸ਼ੁਰੂ ਕਰ ਲਾ।
ਨਹੀਂ ਵੀਰ ਜੀ, ਤੁਸੀਂ ਗੁੱਸਾ ਨਾ ਕਰੋ, ਮੰਨਦੇ ਅਸੀਂ ਵੀ ਤੁਸੀਂ ਸੈਡ ਜੋ। ਤੁਸੀਂ ਇਹ ਆ ਵੀ ਹੁਣ ਆਪਣੇ ਰਿਲੇਸ਼ਨ ਬਾਰੇ ਥੋੜਾ ਦੱਸੋ ਵੀ ਕਿੱਦਾਂ ਤੁਹਾਡਾ ਬ੍ਰੇਕਅਪ ਹੋਇਆ, ਕਿੱਦਾਂ ਤੁਹਾਡਾ ਪੈਚਅਪ ਹੋਇਆ ਸੀ?
ਮੈਂ ਨਹੀਂ ਦੱਸ ਸਕਦਾ।
ਨਹੀਂ ਦੱਸ ਸਕਦੇ? ਵੇਖੋ, ਦੱਸਣਾ ਤੁਹਾਨੂੰ ਪਏਗਾ, ਪੈਸੇ ਅਸੀਂ ਦਿੱਤੇ ਆ, ਸਾਨੂੰ ਵਿਊ ਚਾਹੀਦੇ ਨੇ।
ਫਿਰ ਮੈਨੂੰ ਵੀ ਵਿਊ ਚਾਹੀਦੇ ਆ, ਮੈਂ ਵੀ ਤਾਈਓ Video ਪਾਉਣਾ।
ਹਾਂਜੀ, ਉਹ ਤੇ ਚਲੋ ਫਿਰ ਇਹਦਾ ਮਤਲਬ ਵੀ ਤੁਹਾਡਾ ਸਭ ਕੁਝ ਫੇਕ ਹੀ?
ਫੇਕ।
ਤੁਸੀਂ ਇਹ ਚੀਜ਼ ਨੂੰ ਮੰਨਦੇ ਜੇ?
ਨਹੀਂ ਮੰਨਦਾ।
ਨਹੀਂ ਨਾ ਮੰਨਦੇ, ਬਸ ਇਦਾਂ ਹੀ ਸਾਨੂੰ ਵੀ ਵਿਊ ਚਾਹੀਦੇ। ਤੇ ਚਲੋ ਹੁਣ ਦੱਸੋ ਵੀ ਤੁਹਾਡਾ ਰਿਲੇਸ਼ਨ ਸਟਾਰਟ ਕਿੱਦਾਂ ਹੋਇਆ ਸੀ ਤੇ ਕੀ ਗੱਲ ਹੋਈ ਜਿਹੜੇ ਤੁਹਾਡੇ ਦੋਵਾਂ ਜੀਆਂ ਦੇ ਵਿੱਚ ਇੰਨੀ ਤਕਰਾਰ ਆ ਗਈ?
ਤੈਨੂੰ ਪਤਾ ਜਿਸ ਤਰ੍ਹਾਂ ਸ਼ੁਰੂ ਹੁੰਦਾ ਵਾ ਉਸ ਤਰ੍ਹਾਂ ਸ਼ੁਰੂ ਹੋ ਗਿਆ।
ਨਹੀਂ, ਮੈਨੂੰ ਨਹੀਂ ਨਾ ਪਤਾ ਕਿੱਦਾਂ ਸ਼ੁਰੂ ਹੁੰਦਾ, ਤੁਸੀਂ ਦੱਸੋ।
ਤੇਰਾ ਨਹੀਂ ਹੈਗਾ ਕਿਤੇ?
ਨਾ, ਮੇਰਾ ਨਹੀਂ ਜੀ ਹੈਗਾ।
ਉਹ ਤੇਰੀ ਸ਼ਕਲ ਤੋਂ ਵੇਖ ਕੇ ਲੱਗਦਾ।
ਨਹੀਂ, ਤੁਸੀਂ ਨਹੀਂ, ਪਰਸਨਲ ਚੀਜ਼ਾਂ ਤੇ ਨਹੀਂ ਜਾਣਾ। ਤੁਸੀਂ ਦੱਸੋ ਵੀ ਤੁਸੀਂ ਕੀ ਕੁਛ ਕੀਤਾ ਸੀ ਉਹਦੇ ਲਈ?
ਮਾਈਕ ਚੁੱਕ ਸਕਦਾ?
ਹਾਂਜੀ, ਬੋਲੋ, ਤੁਸੀਂ ਬੋਲੋ ਜਿੱਦਾਂ ਤੁਹਾਨੂੰ ਕੰਫਰਟੇਬਲ ਲੱਗਦਾ।
ਹੋਇਆ ਇਸ ਤਰ੍ਹਾਂ ਸੀ ਕਿ ਮੈਨੂੰ ਆਂਦੀ ਵੀ ਮੈਂ ਫਿਲਮ ਵੇਖਣੀ।
ਹਾਂਜੀ।
ਤੇ ਮੇਰੇ ਕੋਲ ਤੇ ਕੋਈ ਪੈਸਾ ਨਹੀਂ, ਘਰ ਦੇ ਮੈਨੂੰ ਦਿੰਦੇ ਵੀ ਨਹੀਂ।
ਓਹੋ।
ਮੈਂ ਫਿਰ ਰਾਤ ਨੂੰ ਗਵਾਂਢੀਆਂ ਦੀ ਕੁਕੜੀ ਚੁੱਕੀ, ਫਿਰ ਮੈਂ ਉਹ ਵੇਚੀ।
ਅੱਛਾ। ਦਰਸ਼ਕੋ, ਵੇਖ ਸਕਦੇ ਹੋ ਵੀ ਕਿੰਨਾ ਮੁੰਡਾ ਪਿਆਰ ਕਰਦਾ ਸੀ ਉਸ ਨੂੰ।
ਮੈਂ ਬੋਲਣਾ ਕੁਝ?
ਵੀ ਪੋਡਕਾਸਟ ਮੇਰਾ ਨਾ, ਇੱਕ ਮਿੰਟ, ਵੀ ਕਿੰਨਾ ਪਿਆਰ ਕਰਦਾ ਸੀ ਉਹ ਕੁੜੀ ਨੂੰ, ਜਿਹੜਾ ਗਵਾਂਢੀਆਂ ਦੀ ਕੁਕੜੀ ਚੁੱਕ ਕੇ ਉਹਨੂੰ ਫਿਲਮ ਦਿਖਾਉਂਦਾ ਰਿਹਾ। ਹਾਂਜੀ, ਆਪਾਂ ਅੱਗੇ ਗੱਲਬਾਤ ਸ਼ੁਰੂ ਕਰਦੇ ਨੇ। ਹਾਂਜੀ।
ਗੱਲਬਾਤ ਫੇਰ ਹੀ ਸ਼ੁਰੂ ਕਰਾਂਗੇ, ਵਿੱਚ ਤੇ ਤੂੰ ਬੋਲਣ ਡਿਆ ਨਾ, ਜਾਂ ਤੇ ਮੇਰੀ ਸੁਣ ਲੈ ਤੇ ਆਪਣੀ ਕਰ ਲਾ।
ਨਹੀਂ ਨਹੀਂ ਵੀਰ ਜੀ, ਤੁਸੀਂ ਬੋਲੋ ਨਾ, ਮੈਂ ਸੁਣ ਡਿਆ ਤੁਹਾਡੀ ਸੁਣ ਲਈ, ਪੂਰਾ ਪੰਜਾਬ ਤੁਹਾਡੀ ਸੁਣ ਲਈ ਬੈਠਾ ਹੈ ਗੱਲ।
ਪੂਰਾ ਪੰਜਾਬ ਤੇ ਸ਼ਦਾਈ ਹੈ ਜੋ ਮੇਰੀ ਸੁਣ ਲਈ ਬੈਠਾ।
ਨਹੀਂ।
ਤੂੰ ਵੀ ਸ਼ਦਾਈ ਹੈ ਜਿਹੜਾ ਮੇਰੀ ਸੁਣ ਲਈ ਬੈਠਾ।
ਹਾਂਜੀ, ਕੁਕੜੀ ਚੁੱਕ ਕੇ ਫਿਲਮ ਦਿਖਾਈ ਤੇ ਫਿਰ ਅੱਗੇ ਕੀ ਹੋਇਆ, ਅੱਗੇ ਦੱਸੋ।
ਫੇਰ ਅੱਗੇ ਮੈਨੂੰ
ਅੱਛਾ, ਤੁਸੀਂ ਇਹ ਮੈਨੂੰ ਦੱਸੋ ਵੀ ਕੁਕੜੀ ਕਿੰਨੇ ਦੀ ਵਿਕੀ ਸੀ?
ਕੁਕੜੀ ਮੈਂ ਵੇਚੀ ਸੀ 300 ਦੀ।
ਕੁਕੜੀ ਕਿਹੜੀ ਸੀ, ਬਰੈਲਰ ਸੀ ਤੇ ਦੇਸੀ ਸੀ?
ਪਤਾ ਨਹੀਂ ਕੁਕੜੀ ਕਿ ਕੁੱਕੜ ਹੀ ਵੇਚ ਦਿੱਤੀ।
ਅੱਛਾ, ਚਲੋ ਉਹ ਤੇ ਰਹੀਆਂ ਆਪ ਜੀਆਂ ਗੱਲਾਂ। ਹੁਣ ਤੁਸੀਂ ਇਹ ਦੱਸੋ, ਚਲੋ ਕੁਕੜੀ ਵੇਚ ਕੇ ਤੇ ਤੁਸੀਂ ਉਹਨੂੰ ਫਿਲਮ ਦਿਖਾਈ, ਬਹੁਤ ਪਿਆਰ ਸੀ ਤੁਹਾਡੇ 'ਚ।
ਵਿਖਾ ਤੀ। ਬਸ ਫਿਰ ਗੱਲ ਮੁੱਕੀ, ਹੁਣ ਕਾਹਦੀ ਪੁੱਛਣੇ।
ਤੇ ਅੱਗੇ ਦੱਸੋ,
ਅੱਗੇ ਕੀ ਦੱਸਾਂ?
ਅੱਗੇ ਕੁਝ ਦੱਸੋ ਨਾ।
ਅੱਗੇ ਇਸ ਤਰ੍ਹਾਂ ਹੋਇਆ ਸੀ ਕਿ ਫਿਲਮ ਵੇਖ ਕੇ ਇਹਨੇ ਉੱਥੇ ਬਣਾਈ ਆ Video.
ਅੱਛਾ।
ਤੇ ਇਹਦਾ ਮੁੱਕ ਗਿਆ ਨੈਟ।
ਵੇਖੋ ਦਰਸ਼ਕੋ ਵੀ Video ਬਣਾਉਣਾ ਨੈਟ ਮੁੱਕ ਗਿਆ।
ਦਰਸ਼ਕਾਂ ਨੂੰ ਬਾਅਦ ਚ ਵਿਖਾ ਲਈ, ਪਹਿਲਾਂ ਮੇਰੀ ਤੇ ਪੂਰੀ ਸੁਣ ਲਾ।
ਹਾਂਜੀ ਵੀਰ ਜੀ, ਤੁਸੀਂ ਦੱਸੋ।
ਇਹਦਾ ਮੁੱਕ ਗਿਆ ਨੈਟ ਤੇ ਘਰ ਆ ਕੇ ਰਾਤ ਨੂੰ ਕਹਿੰਦੀ ਵੀ ਮੈਂ ਗੱਲ ਕਰਨੀ ਆ ਤੇ ਮੇਰਾ ਨੈਟ ਮੁੱਕ ਗਿਆ।
ਹਾਂਜੀ। ਉਹ ਜੇ ਇਹ ਤੁਹਾਨੂੰ ਵੀ ਕਿੱਦਾਂ ਪਤਾ ਲੱਗਾ ਵੀ ਉਹਦਾ ਨੈਟ ਮੁੱਕ ਗਿਆ? ਉਹਨੇ ਫੋਨ ਕੀਤਾ ਸੀ?
ਯਾਰ ਉਹਨੇ ਫੋਨ ਕੀਤਾ ਸੀ ਨਾ, ਨੈਟ ਹੀ ਮੁੱਕਿਆ, ਰੀਚਾਰਜ ਥੋੜੀ ਮੁੱਕਿਆ ਸੀ।
ਹਾਂ, ਤੇ ਦਰਸ਼ਕੋ, ਵੈਸੇ ਗੱਲ ਇਹ ਵੀ ਸੋਚਣ ਵਾਲੀ ਆ ਕਿ ਉਹਨੇ ਨੈਟ ਕਾਹਤੋਂ ਪਵਾਇਆ ਮੁੰਡੇ ਤੋਂ? ਗੱਲ ਫੋਨ ਤੇ ਵੀ ਕਰ ਸਕਦੀ।
ਹੁਣ ਤੇ ਲੈ ਪਹਿਲਾਂ ਫੇਰ ਹੀ ਦੱਸੀ ਦਰਸ਼ਕਾਂ ਨੂੰ।
ਹਾਂਜੀ ਹਾਂਜੀ ਹਾਂਜੀ
ਮੈਨੂੰ ਆਂਦੀ ਵੀ ਮੇਰਾ ਨੈਟ ਮੁੱਕ ਗਿਆ ਤੇ ਮੈਂ ਸੋਚਿਆ ਰਾਤ ਨੂੰ ਗੱਲ ਕਰਨੀ ਆ, ਘਰ ਦੇ ਲਾਗੇ ਹੁੰਦੇ ਆ, ਫੋਨ ਤੇ ਮੈਂ ਕਰ ਨਹੀਂ ਸਕਦਾ, ਚੈਟ ਹੀ ਨਹੀਂ ਆ।
ਹਾਂਜੀ। ਹਾਂਜੀ ਦਰਸ਼ਕੋ, ਇਹ ਵੀ ਇੱਕ ਬੜਾ ਪੁਆਇੰਟ।
ਦਰਸ਼ਕਾ ਦਰਸ਼ਕੋ ਕਰੀ ਜਾਣਾ, ਪਹਿਲਾਂ ਗੱਲ ਸੁਣ ਲਾ।
ਹਾਂਜੀ, ਦੱਸੋ ਦੱਸੋ।
ਫੇਰ ਮੈਂ ਇਹ ਰਾਤ ਨੂੰ ਨਾ ਮੈਂ ਫੜਿਆ ਫਾਲਾ ਸੁਪਰ ਸੀਡਰ ਦਾ, ਖੋਲ ਕੇ ਨਾ ਫਾਲਾ ਇੱਕ, ਤੇ ਉਹਦਾ ਮੈਂ ਵੇਚਿਆ 20-22 ਰੁਪਈਆਂ ਦਾ, ਉਹਦਾ ਮੈਨੂੰ ਕਰਤਾ ਰੀਚਾਰਜ।
ਹਾਂਜੀ।
ਹੋਰ ਮੈਨੂੰ ਕਿਸੇ ਗੱਲ ਦਾ ਦੁੱਖ ਨਹੀਂ, ਬਸ ਉਹ ਮੇਰੇ 20 ਰੁਪਏ ਮੋੜ ਜੇ।
ਓਹ ਦਰਸ਼ਕੋ, ਵੀ ਇਹ Video ਉਹਦੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਵੀ ਸੁਪਰ ਸੀਡਰ ਦਾ ਦੇਖੋ ਫਾਲਾ ਵੇਚਤਾ। ਹਾਂ, ਕਣਕ ਇਹਨਾਂ ਨੇ ਸਾਡੀ ਵੀ ਕੇਰੀ ਸੀ, ਪਰ ਲਹਿਰ ਇੱਕ ਛੱਡਦਾ ਰਿਹਾ ਕੁਛ ਕਿਉਂ ਕਿ ਵੀ ਇਹ ਫਾਲਾ ਲਾ ਕੇ ਵੇਚ ਗਿਆ ਸੀ।
ਹਾਂਜੀ।
ਇਹ Video ਉਹਦੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ। ਤੇ ਹੁਣ ਤੁਸੀਂ ਕੀ ਐਕਸਪੈਕਟ ਕਰਦੇ ਜੇ ਉਹ ਤੁਹਾਡੀ ਲਾਈਫ 'ਚ ਫੇਰ ਆ ਜੇ, ਤੁਸੀਂ ਉਹਨੂੰ ਅਪਣਾਓਗੇ?
ਅਪਣਾਊਂਗਾ ਤਾਂ ਨਹੀਂ, ਬਸ ਮੇਰੇ 20 ਰੁਪਏ ਮੋੜ ਜੇ ਤੇ ਜਿੱਥੇ ਮਰਜ਼ੀ ਜਾਵੇ। ਹੋਰ ਮੈਨੂੰ ਕੋਈ ਦੁੱਖ ਨਹੀਂ, ਕੁਕੜੀ ਵੇਚੀ ਆ ਮੈਂ ਗਵਾਂਢੀ ਦੀ ਵੇਚੀ, ਪਰ ਮੈਂ ਆਪਣੇ ਸੁਪਰ ਸੀਡਰ ਦਾ ਫਾਲਾ ਲਾ ਕੇ ਉਹਦੇ ਲਈ ਵੇਚਤਾ।
ਨਹੀਂ, ਚਲੋ ਕੁਕੜੀ, ਤੁਹਾਨੂੰ ਕੁਕੜੀ ਵੇਚੀ ਦਾ ਦੁੱਖ ਨਹੀਂ ਹੋਇਆ ਕੋਈ?
ਨਾ, ਉਹ ਕਿਹੜੀ ਮੇਰੀ
ਇਹ ਵੀ ਗੱਲ ਹੈਗੀ ਜੀ, ਪੁਆਇੰਟ ਤੁਹਾਡੀ ਗੱਲ 'ਚ। ਤੇ ਹੋਰ ਤੁਸੀਂ ਉਹਨੂੰ ਕੀ ਕੀ ਲੈ ਕੇ ਦਿੱਤਾ ਸੀ?
ਫਾਲਾ ਤੇ ਮੇਰੇ ਸੁਪਰ ਸੀਡਰ ਦਾ ਸੀ ਨਾ ਜਿਹੜਾ ਮੈਂ ਵੇਚ। ਹੋਰ ਉਹਨੂੰ ਮੈਂ ਲੈ ਕੇ ਦਿੱਤਾ ਸੀ, ਇੱਕ ਮੈਨੂੰ ਲੈ ਕੇ ਦਿੱਤੀਆਂ ਸੀ ਝਾਂਜਰਾਂ।
ਗੋਰਿਆਂ ਪੈਰਾਂ ਦੇ ਵਿੱਚ ਝਾਂਜਰਾਂ ਛੰਨ ਛੰਨ ਕਰਦੀ ਫਿਰੇ, ਉਹ ਗੱਲ ਹੋ ਗਈ। ਮੈਨੂੰ ਕਰਨ ਔਜਲੇ ਦਾ ਗਾਣਾ ਚੇਤੇ ਆ ਗਿਆ,
ਗੈਰਾਂ ਦੇ ਵੇੜੇ ਚ ਛਣਕ ਆ ਗਈਆਂ।
ਜੱਟ ਦੀਆਂ ਦਿੱਤੀਆਂ ਬਣਾ ਕੇ ਝਾਂਜਰਾਂ।
ਹੂੰ।
ਓਹੋ, ਨਹੀਂ ਵੀਰ ਜੀ, ਤੁਸੀਂ ਰੁਕ ਜਾਓ 2 ਮਿੰਟ, 2 ਮਿੰਟ, 2 ਮਿੰਟ ਰੁਕ ਜਾਓ।
2 ਮਿੰਟ ਹੌਸਲਾ ਕਰੋ, 2 ਮਿੰਟ ਮੈਨੂੰ ਆਪਣੀ ਗੱਲ ਕਰ ਲੈਣ ਦਿਓ।
ਅੱਛਾ, ਤੇ ਝਾਂਜਰਾਂ ਲਈ ਤੁਸੀਂ ਕੀ ਵੇਚਿਆ ਸੀ?
ਝਾਂਜਰਾਂ ਵਾਲੀ ਮੈਂ ਵੇਚਿਆ ਸੀ ਸੁਹਾਗਾ ਨਹੀਂ ਸੁਹਾਗਾ, ਸੁਹਾਗੇ ਦਾ ਮੈਂ ਟਾਇਰ ਲਾ ਕੇ ਵੇਚਤਾ ਸੀ।
ਹਾਂਜੀ। ਓਹੋ ਹੋ ਹੋ, ਵੇ ਸੁਹਾਗੇ ਨੂੰ ਦਰਸ਼ਕੋ ਟਾਇਰ ਦੀ ਲੋੜ ਵੀ ਨਹੀਂ ਹੁੰਦੀ, ਆਪਾਂ ਚੁੱਕ ਕੇ ਵੀ ਲੈ ਕੇ ਜਾ ਸਕਦੇ ਹਾਂ।
ਪਰ ਨਹੀਂ, ਚੁੱਕ ਕੇ ਨਹੀਂ ਨਾ, ਉਹ ਜਦੋਂ ਪੈਲੀ ਗਈ ਦੂਰ ਉਹ ਫਿਰ ਟਾਇਰ ਲਾ ਕੇ ਖੜਨਾ ਪੈਂਦਾ।
ਵੇਖੋ ਦਰਸ਼ਕੋ, ਕਿੱਡਾ ਆਸ਼ਿਕ ਤਗੜਾ ਹੀ, ਆਪਣੇ ਘਰੋਂ ਘਰ ਵੇਚ ਵੇਚ ਕੇ ਉਹਨੂੰ ਖਵਾਉਂਦਾ ਰਿਹਾ ਤੇ ਉਹ ਫਿਰ ਵੀ ਛੱਡ ਗਈ।
ਪਿਆਰ ਅੰਨਾ ਹੁੰਦਾ ਨਾ, ਲੋਕੀ ਵੀ ਅੰਨੇ ਜਿਹੜੇ ਕਰ ਲੈਂਦੇ ਆ।
ਤੇ ਕੀ ਗੱਲ, ਤੁਹਾਡੀ ਨਿਗਾਹ ਘੱਟ ਸੀ?
ਨਿਗਾਹ ਤਾਂ ਬੜੀ ਸੀ, ਪਰ ਪਿਆਰ ਹੀ ਇੰਨਾ ਸੀ ਨਾ।
ਹਾਂ, ਇਹ ਗੱਲ ਤੇ ਹੈਗੀ। ਚਲੋ, ਮੈਂ ਬੜੇ ਚਿਰ ਦਾ ਇੱਕ ਚੀਜ਼ ਨੋਟਿਸ ਕਰਨ, ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਨਹੀਂ ਨਹੀਂ ਵੀਰ ਜੀ, ਤੁਸੀਂ ਗੁੱਸਾ ਨਾ ਕਰੋ।
ਉਧਰ ਦੱਸ ਦੇ।
ਵੀ ਹਾਂ, ਜਿਹੜੀ ਤੁਹਾਡੀ ਮੈਂ ਬੜੇ ਚਿਰ ਦਾ ਵੇਖਣ ਡਿਆ ਵੀ ਛਾਪ ਜਿਹੜੀ ਹੈ, ਇਹ ਤੁਹਾਡੀ ਫਸੀ ਪਈ ਹੈ, ਲਾਈ ਕਿਉਂ ਨਹੀਂ ਤੁਸੀਂ?
ਹਾਂਜੀ। ਤੇ ਲਾਈ ਇਹ 7 ਸਾਲ ਹੋ ਗਏ ਇਹ ਪਾਈ ਨੂੰ, ਜਦੋਂ ਦਾ ਰਿਲੇਸ਼ਨ ਸੀ, ਤੇ ਹੁਣ ਹੋ ਗਈ ਹੈ ਟਾਇਟ, ਲੱਥਦੀ ਨੀ।
ਅੱਛਾ।
ਇਹਨੂੰ ਕਟਾ ਦਿਓ।
ਕਟਾ ਨਹੀਂ ਨਾ ਸਕਦਾ, 20 ਰੁਪਈਏ ਜਿਹੜਾ ਫਾਲੇ ਵੇਚ ਕੇ ਉਹਨੂੰ ਦੇ ਦਿੱਤੇ, ਉਹ ਦਏਗੀ ਤੇ ਕਟਾ ਲਾਂਗੇ। ਵਾਲ ਵੀ ਮੈਂ ਤਾਈਓ ਨਹੀਂ ਕਟਾਏ।
ਕਿਉਂ?
ਪੈਸੇ ਮੇਰੇ 20 ਰੁਪਈਏ ਉਹ ਲੈ ਗਈ।
ਓਹੋ, ਵੇਖੋ ਦਰਸ਼ਕੋ ਵੀ ਐਦਾਂ ਵੀ ਹੋ ਜਾਂਦਾ ਹੁੰਦਾ ਵਾ ਕਿ ਆਪਣਾ ਕੀ ਹਾਲ ਬਣਾ ਰਿਹਾ, ਐਡਾ ਸੋਹਣਾ ਨੌਜਵਾਨ ਹੁੰਦਾ ਸੀ।
ਸੋਹਣਾ ਹੁੰਦਾ ਸੀ ਉਦੋਂ, ਕੁੜੀਆਂ ਅੱਗੇ ਪਿੱਛੇ ਤੁਰੀਆਂ ਫਿਰਦੀਆਂ, ਹੁਣ ਕੋਈ ਪੁੱਛਦੀ ਨਹੀਂ।
ਵੇਖੋ, ਸਾਡੇ ਮਾਈਕ ਨੂੰ ਨਲੀ ਨਾ ਲਾ ਦਿਓ, ਮਾਈਕ ਬਹੁਤ ਮਹਿੰਗਾ।
ਮਾਈਕ ਤੁਹਾਡਾ ਹਟਵਾਂ ਹੀ ਆ।
ਠੀਕ ਜੀ, ਤੇ ਮੈਂ ਤੁਹਾਡੇ ਤੋਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਹਾਂ ਕਿ ਚਲੋ ਜਦੋਂ ਤੁਹਾਨੂੰ ਪਤਾ ਲੱਗਾ
ਮੈਨੂੰ ਕੀ ਪਤਾ ਲੱਗਾ?
ਵੀ ਤੁਹਾਡੇ ਰਿਲੇਸ਼ਨ ਵੀ ਵਿਗੜ ਰਿਹਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਜਿਸ ਤਰ੍ਹਾਂ ਪਤਾ ਲੱਗਦਾ ਉਸ ਤਰ੍ਹਾਂ ਹੀ ਪਤਾ ਲੱਗ ਗਿਆ।
ਕਿਸ ਤਰ੍ਹਾਂ?
ਮੈਨੂੰ ਆਂਦੀ ਵੀ ਮੈਨੂੰ ਲੈ ਕੇ ਦੇ ਸੂਟ।
ਸੂਟ ਬੂਟੀਆਂ ਵਾਲਾ?
ਬੂਟੀਆਂ ਵਾਲਾ।
ਅੱਛਾ।
ਫਿਰ ਮੈਂ ਤੇ ਆਖਿਆ ਵੀ ਮੇਰੇ ਕੋਲ ਹੁਣ ਕੋਈ ਪੈਸਾ ਹੈ ਨਹੀਂ।
ਓਹੋ।
ਆਂਦੀ ਫੇਰ ਕੁਝ ਵੇਚ ਦੇ।
ਅੱਛਾ।
ਮੈਂ ਕਿਹਾ ਮੈਂ ਤੈਨੂੰ ਵੇਚ ਦੇਣਾ।
ਓਏ ਹੋਏ।
ਇਸੇ ਗੱਲੋਂ ਛੱਡ ਗਈ। ਆਂਦੀ ਕੰਜਰਾ ਤੂੰ ਮੈਨੂੰ ਇਹ ਗੱਲ ਕਿਉਂ ਕਹੀ?
ਨਹੀਂ ਵੇਖੋ, ਜੇ ਤੇ ਤੁਸੀਂ ਹੁਣ ਜਿਹੜਾ ਬੰਦਾ ਸਾਰਾ ਕੁਝ ਵੇਚ ਕੇ ਉਹਨੂੰ ਇੰਨੀ ਚੀਜ਼ਾਂ ਲੈ ਕੇ ਦੇ ਸਕਦਾ ਹੈ, ਉਹ ਉਹਨੂੰ ਵੀ ਵੇਚ ਸਕਦਾ ਕਿ ਉਹਨੂੰ ਸੂਟ ਚਾਹੀਦਾ ਹੈ। ਇਹ ਤਾਂ ਗੱਲ ਆਮ ਜਿਹੀ ਹੋਈ। ਮੈਂ ਸੁਣਿਆ ਤੁਸੀਂ ਜੇਲ੍ਹ ਵੀ ਕੱਟੀ, ਉਹਦੇ ਬਾਰੇ ਕੁਝ ਦੱਸੋ।
ਜੇਲ੍ਹ ਮੈਂ ਕੱਟੀ ਵੀ ਜਦੋਂ ਮੇਰੇ ਕੋਲ ਉਹਨੇ ਮੰਗਿਆ ਸੂਟ।
ਹਾਂਜੀ।
ਫੇਰ ਮੈਂ ਗਿਆ ਕਿਸੇ ਘਰੇ ਚੋਰੀ ਕਰਨ।
ਉਹ ਵੇਖੋ, ਕਹਿੰਦੇ ਪਿਆਰ ਅੰਨ੍ਹਾ ਹੁੰਦਾ ਹੈ। ਤੇ ਦਰਸ਼ਕੋ, ਚੁੱਪ ਕਰ।
ਅੱਜ ਪਤਾ ਲੱਗਾ ਤੈਨੂੰ।
ਦਰਸ਼ਕੋ,
ਬੁਲਾਇਆ ਕਾਹਲੀ ਜੇ ਚੁੱਪ ਕਰਨਾ ਤੇ।
ਆ ਸੀਨ ਕੱਟ ਦਿਓ। ਦੇਖੋ ਦਰਸ਼ਕੋ ਵੀ ਪਿਆਰ ਇਸ ਹੱਦ ਤੱਕ ਹੀ ਮੁੰਡੇ ਨੂੰ
ਬੋਲ ਬੋਲ।
ਵੀ ਮੁੰਡਿਆ ਚੋਰੀ ਕਰਨ ਤੇ ਮਜਬੂਰ ਹੋ ਗਿਆ। ਰੱਬ ਕਿਸੇ ਨੂੰ ਇੰਨਾ ਪਿਆਰ ਵੀ ਨਾ ਕਰੇ, ਠਰਕੀ ਬਣਾ ਦੇ ਬੰਦੇ ਨੂੰ, ਉਹ ਚੰਗਾ।
ਮਾੜੇ ਟਾਈਮ 'ਚ ਮੇਰੇ ਚਾਚੇ ਤਾਇਆਂ ਦੇ ਮੁੰਡੇ ਵੀ ਨਹੀਂ ਨਾਲ ਖੜੇ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਕਿ ਜੇ ਕਿਤੇ ਮੇਰੇ ਨਾਲ ਰਲੋਗੇ ਤੇ ਐਸ਼ੀ ਐਸ਼ ਕਰੋਗੇ। ਮੈਂ ਉਹਨਾਂ ਨੂੰ ਕਿਹਾ ਵੀ ਚਲੋ ਮੇਰੇ ਨਾਲ ਚੋਰੀ ਕਰੋ।
ਓਹੋ ਹੋ, ਤੇ ਰਲੇ ਨਹੀਂ?
ਨਾ, ਉਹ ਆਂਦੇ ਵੀ ਤੂੰ ਇਕੱਲਾ ਹੀ ਜਾ। ਫਿਰ ਮੈਂ ਇਕੱਲਾ ਹੀ ਗਿਆ।
ਮਾੜੇ ਟਾਈਮ 'ਚ ਵੇਖੋ ਚਾਚੇ ਤਾਏ ਵੀ ਸਾਥ ਛੱਡ ਜਾਂਦੇ ਨੇ, ਪਰ ਤੁਸੀਂ ਵੀਰ ਜੀ ਇਕੱਲੇ ਹੀ ਚੋਰੀ ਕਰ ਲਿਆਂਦੀ?
ਫਿਰ ਮੈਂ ਇਕੱਲਾ ਹੀ ਚੋਰੀ ਕਰਨ ਗਿਆ। ਇਕੱਲੇ ਚੋਰੀ ਕਰਨ ਗਿਆ, ਉਹਨਾਂ ਫੜ ਕੇ ਪੁਲਿਸ ਨੂੰ ਫੜਾ ਦਿੱਤਾ। ਉਹਦੇ ਪਿੱਛੇ ਮੈਂ 7 ਸਾਲ ਜੇਲ੍ਹ ਕੱਟੀ।
ਨਹੀਂ, ਤੁਸੀਂ ਕੀ ਚਾਹੁੰਦੇ ਵੀ ਤੁਹਾਡੇ ਚਾਚੇ ਤਾਏ ਦੇ ਵੀ, ਮਾਮੇ ਦੇ ਮੁੰਡੇ ਵੀ ਸਾਰੇ ਜੇਲ੍ਹ 'ਚ ਰਹਿੰਦੇ?
ਉਹ ਨਹੀਂ ਰਹਿੰਦੇ, ਉਹ ਮੇਰੇ ਨਾਲ ਇਹ ਕੰਮ ਕਰਦੇ ਤੇ ਫਿਰ ਰਹਿਣਾ ਸੀ। ਮੈਂ ਅੱਗੇ ਸੋਚਣਾ, ਮੈਂ ਕਿਹਾ ਉਹਨਾਂ ਨੂੰ ਮੈਂ ਨਾਲ ਲੈ ਜਾਂਦਾ, ਮੈਂ ਇੱਕ ਇਕੱਲਾ ਜੇਲ੍ਹ 'ਚ ਰਿਹਾ, ਉਹਨਾਂ ਨਾਲ ਖਾਣਾ ਚਾਹੀਦਾ।
ਓਹੋ।
ਚਲੋ ਕੋਈ ਨਹੀਂ, ਜਦੋਂ ਕਦੇ ਇਹਨਾਂ ਨੂੰ ਲੋੜ ਹੋ ਫਿਰ ਮੈਂ ਵੀ ਨਹੀਂ ਨਾ ਕੰਮ ਆਉਣਾ।
ਤੇ ਤੁਸੀਂ ਤਾਂ ਹੁਣ ਕਿਸੇ ਕੰਮ ਦੇ ਰਹੇ ਵੀ ਨਹੀਂ ਨਾ। ਤੁਸੀਂ ਤਾਂ ਰੀਲਾਂ ਜੋਗੇ ਜੀ।
ਬਸ ਰੀਲਾਂ ਜੋਗੇ ਹੀ ਆ। ਮਿਲ ਜਾਂਦੇ ਆ।
ਇਹ ਚਲੋ ਹੁਣ ਆਪਾਂ ਕਰਦੇ ਹਾਂ ਹੈਪੀ ਨਾਲ ਗੱਲ। ਮਾਈਕ ਉਹਨੂੰ ਦੇ ਦਿਓ ਵੀਰ ਜੀ ਥੋੜਾ ਜਿਹਾ। ਮਾਈਕ ਸਾਡੇ ਤੇ ਕੋਈ
ਥੋੜਾ ਨਹੀਂ, ਸਾਰੇ ਲੈ ਵੀ ਤੂੰ।
ਤੁਹਾਡੇ ਤੇ ਫਿਰ ਤੇ ਹੁੰਦੇ ਆ।
ਬੰਦ ਕਰ ਲਓ, ਪਹਿਲਾਂ ਗੱਲ ਕਰ ਲਓ। ਬੋਲ ਬੋਲ ਬੋਲ।
ਬਿਜ਼ੀ ਬਿਜ਼ੀ ਬੰਦੇ ਨੇ, ਕੀ ਕਹਿ ਸਕਦੇ ਹਾਂ। ਵੇਖੋ ਜੀ ਵੀਰ ਜੀ।
1 2 3।
ਬੋਲ ਬੋਲੋ।
ਵੇਖੋ ਵੀਰ ਜੀ, ਵੀ ਆਏ ਦਿਨ ਤੁਸੀਂ ਲਾਈਵ ਹੋ ਕੇ ਲੋਕਾਂ ਨੂੰ ਗਾਲਾਂ ਕੱਢਦੇ ਜੀ, ਤੁਹਾਨੂੰ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਮਹਿਸੂਸ ਹੁੰਦਾ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਤੁਹਾਨੂੰ ਬੁਰਾ ਨਹੀਂ ਲੱਗਦਾ? ਤੁਹਾਨੂੰ ਘਰ ਦੇ ਕੁਛ ਕਹਿੰਦੇ ਨਹੀਂ?
ਨਾ।
ਅੱਛਾ, ਤੇ ਮੰਨ ਲਓ ਕੱਲ ਤੁਸੀਂ ਇੱਕ ਜਣੇ ਨੂੰ ਗਾਲਾਂ ਕੱਢਣ ਡੇ ਹੋ।
ਹਾਂਜੀ।
ਸਾਡੇ ਪੋਡਕਾਸਟ ਤੇ ਤੁਸੀਂ ਪਰਸੋਂ ਲਾਈਵ ਹੋ ਕੇ ਗਾਲਾਂ ਕੱਢੀਆਂ ਤੇ ਅੱਜ ਸਾਡੇ ਪੋਡਕਾਸਟ 'ਤੇ ਬੈਠੇ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਮਹਿਸੂਸ ਹੁੰਦਾ।
ਤੇ ਤੁਸੀਂ ਫਿਰ ਸਾਨੂੰ ਗਾਲਾਂ ਕਾਹਤੋਂ ਕੱਢੀਆਂ?
ਵੈਸੇ ਮੈਂ ਆਪਣੇ ਵਿਊ ਕਰ
ਉਹ ਮਸਲਾ ਸਾਰਾ ਵਿਊਆਂ ਦਾ ਹੈ। ਵਿਊ ਲੈਣ ਲਈ ਬੰਦਾ ਕੱਖ ਨਹੀਂ ਵੇਖਦਾ ਅੱਜ ਕੱਲ੍ਹ। ਤੇ ਤੁਸੀਂ ਹੁਣ ਸਾਨੂੰ ਇਹ ਦੱਸੋ ਕਿ ਤੁਹਾਡੀ ਕੱਲ ਜਿਹੜੀ ਛਿੱਤਰ ਪਰੇਡ ਹੋਈ, ਉਹਦਾ ਕੀ ਕਾਰਨ ਸੀ?
ਕਾਰਨ ਕੀ ਹੀ ਵੀ ਮੈਂ ਹੀ ਉਹਦੀ ਭੈਣ ਨੂੰ ਗਾਲਾਂ ਕੱਢਤੀ।
ਓਹੋ ਹੋ, ਫਿਰ?
ਉਹ ਮੈਨੂੰ ਆਂਹਦੀ ਕੁੱਤਾ ਦੱਲਾ।
ਫਿਰ?
ਫਿਰ ਮੈਂ ਬਲੌਕ ਕਰਤਾ।
ਇਹ 'ਚ ਛਿੱਤਰ ਕਿੱਥੇ ਗਏ ਨਾ? ਜਿਹੜੇ ਤੁਹਾਨੂੰ ਛਿੱਤਰ ਪਏ ਸੀ, ਉਹ ਨਹੀਂ ਨਾ ਆਏ ਵਿੱਚ, ਉਹ ਦੱਸੋ। ਇਹ ਕਿਸ ਤਰ੍ਹਾਂ ਉਹਨਾਂ ਨੇ ਕੁੱਟਿਆ ਤੁਹਾਨੂੰ?
ਇਹ ਪੂਰਾ ਜਾਣਨਾ ਜ਼ਰੂਰੀ ਹੈ?
ਹਾਂਜੀ, ਇਹ ਤੁਹਾਨੂੰ ਦੱਸਣਾ ਪਏਗਾ, ਜਨਤਾ ਜਾਣਨਾ ਚਾਹੁੰਦੀ ਹੈ, ਸਾਨੂੰ ਸਬੂਤ ਚਾਹੀਦੇ ਨੇ।
ਇਹ CID ਨਹੀਂ ਲੱਗੀ।
ਹੋਰ ਕਿਉਂ ਪਹਿਲਾਂ ਤੈਨੂੰ ਸਬੂਤ ਦਈਏ।
ਨਹੀਂ ਚਲੋ, ਉਹ ਤੇ ਮੈਂ ਤੁਹਾਨੂੰ ਮੰਨਦਾ ਵਾਂ। ਤੇ ਮੈਂ ਸੁਣਿਆ ਵਾ ਵੀ ਤੁਸੀਂ ਅੱਜ ਕੱਲ ਬੜੇ ਹੁਣ ਇਨਫਲੂਐਂਸਰ, ਤੁਸੀਂ ਲੋਕਾਂ ਦੀ ਸੇਵਾ ਕਰਨ ਡੈ ਪਏ ਜੇ।
ਮੇਰੇ ਪਾਸ ਬਹੁਤ ਪੈਸਾ ਹੈ।
ਤੇ ਤੁਹਾਨੂੰ ਮੈਂ ਕੱਲ 10,000 ਰੁਪਇਆ ਸੈਂਡ ਕੀਤਾ ਸੀ ਪੋਡਕਾਸਟ 'ਚ ਬੁਲਾਉਣ ਲਈ, ਤੁਸੀਂ ਮੇਰੇ ਤੋਂ ਹੋਰ ਮੰਗਿਆ।
ਹਾਂਜੀ। ਉਹ ਤਾਂ ਫਿਰ ਮਤਲਬ ਮੈਂ ਆਪਣੀ ਰੱਖਦਾ ਨਾ ਕੋਈ ਵੈਲਿਊ, ਮੈਂ ਕਿੰਨੀ ਕੀਮਤ 'ਚ ਆ ਸਕਦਾ।
ਅੱਛਾ, ਜੇ ਮੰਨ ਲਓ ਤੁਹਾਨੂੰ ਕੋਈ ਤੁਹਾਡੀ ਕੀਮਤ ਦੇ ਕੇ ਤੁਹਾਡੇ ਤੋਂ ਗੋਹਾ ਵੀ ਸਟਾ ਸਕਦਾ, ਤੁਸੀਂ ਸੁੱਟੋਗੇ?
ਕੁਝ ਵੀ ਕਰਾ ਸਕਦਾ।
ਵੇਖੋ ਦਰਸ਼ਕੋ, ਪੈਸਾ ਬੜੀ ਕੁੱਤੀ ਚੀਜ਼ ਹੈ, ਬੰਦੇ ਨੂੰ ਕੱਖਾਂ ਤੋਂ ਲੱਖਾਂ 'ਚ ਬਣਾ ਸਕਦੀ ਹੈ। ਨਹੀਂ ਸੌਰੀ, ਲੱਖਾਂ ਤੋਂ ਕੱਖਾਂ 'ਚ, ਕੀ ਕਹਿੰਦੇ ਨੇ ਵੀਰ ਜੀ?
ਲੱਖਾਂ ਲੱਖਾਂ ਤੱਕ ਪਹੁੰਚਾ।
ਨਹੀਂ ਨਹੀਂ, ਕੱਖਾਂ ਤੋਂ ਲੱਖਾਂ ਤੱਕ ਪਹੁੰਚਾ ਸਕਦੀ ਹੈ। ਤੇ ਚਲੋ, ਆਹ ਤੁਹਾਡੀਆਂ ਐਨਕਾਂ ਬਹੁਤ ਸੋਹਣੀਆਂ ਨੇ, ਤੁਹਾਡੀਆਂ ਆਪਦੀਆਂ ਨੇ?
ਇਹ ਵੀ ਚੋਰੀ ਕੀਤੀ ਹੱਥੋਂ ਖਾਧੀਆਂ।
ਨਹੀਂ ਨਹੀਂ, ਇਹ ਨਾ ਮੈਂ ਕਿਸੇ ਘਰ ਗਿਆ ਸੀ।
ਹਾਂਜੀ।
ਚੋਰੀ ਕਰ।
ਮੈਂ ਗਾਲਾਂ ਗੁਲਾਂ ਕੱਢ ਕੇ ਇੱਥੋਂ ਭੱਜ ਆਇਆ।
ਅੱਛਾ।
ਏਦਾਂ ਹੀ ਬੈਂਚ ਪਿਆ ਸੀ ਤੇ ਉੱਥੇ ਮੈਨੂੰ ਐਨਕ ਪਈ ਦਿਖੀ।
ਮੈਂ ਕਿਹਾ, ਇਹ ਸੋਹਣੀ ਬੜੀ ਹੈ।
ਚੁੱਕ ਕੇ ਤੇ ਬੁੱਝ ਪਾ ਲਈ।
ਮਗਰ ਹਾਂਜੀ ਵੀਰ ਜੀ।
ਇਹ ਤਾਂ ਸੋਹਣੀ ਬੜੀ ਹੈ।
ਹਾਂਜੀ।
ਫਿਰ ਮੈਂ ਦਿਮਾਗ 'ਚ ਆਇਆ, ਮੈਂ ਚੁੱਕ ਕੇ ਤੇ ਭੱਜ ਗਿਆ।
ਅੱਛਾ।
ਜਦੋਂ ਭੱਜਿਆ ਤੇ ਪਿੱਛੋਂ ਗਲੀ ਦੇ ਕੁੱਤੇ ਆ ਗਏ।
ਓਹ, ਫਿਰ ਕੁੱਤਿਆਂ ਕੁੱਤਿਆਂ ਹੋ ਗਈ।
ਤੇ ਉਹ ਫਿਰ ਕੁੱਤਿਆਂ ਕੁੱਤਿਆਂ 'ਚ ਲੜ ਪਏ, ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ।
ਕੁੱਤਿਆਂ ਨੂੰ ਫੜਿਆ, ਇੰਨੇ ਕੁੱਤਿਆਂ ਨੂੰ ਫੜਿਆ, ਪਤਾ ਹੀ ਨਹੀਂ ਲੱਗਾ।
ਬਸ ਬਸ।
ਇਹ ਵੀ ਕੁੱਤਾ ਕੁੱਤਿਆਂ ਨਾਲ ਬਣ ਗਿਆ।
ਨਹੀਂ, ਫਿਰ ਇਹਦਾ ਮਤਲਬ ਵੀ ਤੁਸੀਂ ਕੁੱਤਿਆਂ 'ਚ ਰਲ ਗਏ ਹੋ।
ਹਾਂ, ਫਿਰ ਤੁਸੀਂ ਤਾਂ ਇੱਦਾਂ ਹੀ ਸਮਝ ਸਕਦੇ ਜੀ।
ਚਲੋ ਠੀਕ ਹੈ। ਦਰਸ਼ਕੋ, ਹੁਣ ਆਪਾਂ ਫੇਰ ਆਉਂਦੇ ਹਾਂ ਆਪਣੇ ਪੁਰਾਣੇ ਮਹਿਮਾਨ ਦੇ ਮਾਈਕ ਨੂੰ ਦਿੱਤਾ ਜਾਵੇ।
ਲਓ ਜੀ, ਪਲੀਜ਼।
ਮਹਿਮਾਨ ਤੇ ਕਦੋਂ ਦੇ ਆਏ, ਕਿਤੇ ਚਾਹ ਹੀ ਘੁੱਟ ਪਿਆ ਦੇ।
ਚਾਹ ਵੀਰ ਜੀ ਪਿਆਉਂਦੇ ਆ ਤੁਹਾਨੂੰ, ਤੇ ਸਾਡੇ ਸਵਾਲਾਂ ਦਾ ਜਵਾਬ ਦਿਓ
ਪੁੱਛੋ।
ਵੀ ਤੁਹਾਨੂੰ ਕੀ ਲੱਗਦਾ ਵੀ ਲੋਕੀ ਪਿਆਰ 'ਚ ਕੀ ਖੱਟਦੇ ਆ?
ਘੱਟਦੇ ਤੇ ਕੁਝ ਵੀ ਨਹੀਂ ਆ, ਮੇਰੇ ਕੁਕੜੀਆਂ ਕਕੜੀਆਂ ਵੇਚ ਗਈ, ਐਵੇਂ ਹੀ ਕੰਗਾਲ ਹੀ ਹੋਣਗੇ।
ਤੇ ਜਿਹੜੇ ਬੰਦੇ ਤੋਂ ਕੁਕੜੀ ਨਾ ਹੋਵੇ?
ਉਹ ਫਿਰ ਹੋਰ ਕੁਝ ਵੇਚਦੇ ਘਰ ਦਾ।
ਵਿਊਆਂ ਕਰਕੇ ਡਿਆ।
ਹਾਂ, ਹੁਣ ਬੋਲੋ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਚਲੋ ਤੁਸੀਂ ਹੁਣ ਇਨਫਲੂਐਂਸਰ ਜੇ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿੱਦਾਂ ਇਹ ਨੈੱਟ ਤੇ ਪਿੱਟਦਾ ਰਹਿੰਦਾ, ਰੋਂਦਾ ਰਹਿੰਦਾ ਵਾ, ਇਹ ਕਰਨਾ ਸਹੀ ਆ?
ਪਰ ਇੱਧਰ ਦੇਖੋ ਵੀਰ, ਜਿੱਦਾਂ ਵੀ ਦਿਲ ਮੇਰਾ ਵੀ ਟੁੱਟਾ ਵਾ, ਪਰ ਮੈਂ
ਵੇਖੋ
ਉਹਨੂੰ ਕੀ ਡਿਆ ਦੱਸਣਾ।
ਜਦ ਮੈਂ
ਦਰਸ਼ਕੋ, ਦਿਲ ਹਰ ਇੱਕ ਦਾ ਟੁੱਟ ਸਕਦਾ ਹੈ। ਜਿੱਦਾਂ ਦਾ ਮਰਜ਼ੀ ਬੰਦਾ ਹੋਵੇ, ਦਿਲ ਹਰ ਇੱਕ ਦਾ ਟੁੱਟ ਸਕਦਾ ਹੈ। ਦਿਲ ਕਿੱਦਾਂ ਟੁੱਟਦਾ?
ਤੜਾਕਾ ਕਰ।
ਦਿਲ ਟੁੱਟਿਆ ਧੜਕ ਕਰਕੇ। ਚਲੋ ਅੱਗੇ ਬੋਲੋ।
ਤਾਂ ਫਿਰ
ਨਹੀਂ, ਪਹਿਲਾਂ ਬੋਲੋ।
ਹਾਂਜੀ, ਮੈਂ ਕਿੱਥੇ ਆਇਆ ਸੀ?
ਮੈਂ
ਦਿਲ ਤੁਹਾਡਾ ਵੀ ਟੁੱਟਾ ਹੈ।
ਹਾਂਜੀ, ਦਿਲ ਮੇਰਾ ਵੀ ਟੁੱਟਾ ਹੈ, ਪਰ ਮੇਰੇ ਕੋਲ ਜਿਤਾਉਣਾ ਨਹੀਂ ਚਾਹੁੰਦਾ।
ਅੱਛਾ।
ਇਹ ਵਰਦਾ ਮਰਦਾ ਵਾ ਵਿਊ
ਅੱਛਾ, ਵਿਊਜ਼ ਨੂੰ, ਓਕੇ।
ਠੀਕ ਆ।
ਯਾ ਹਾਂ, ਥੋੜਾ ਜਿਹਾ ਸੀਨ ਕੱਟ ਕਰ ਦੇਣਾ।
ਚਲੋ ਕੋਈ ਨਾ, ਹਾਂ। ਕੋਈ ਨਾ, ਕਰ ਪ੍ਰੋਡਕਸ਼ਨ ਕੱਟ। ਚਲੋ, ਤੇ ਤੁਸੀਂ 150 ਰੁਪਇਆ ਲਿਆ ਵਾ, 200 ਦਾ ਤੁਸੀਂ ਬੋਲ ਚੁੱਕੇ ਜੀ, ਤੁਸੀਂ ਚਾਹ ਪੀਓ।
ਹਾਂ ਕਰ।
ਨਵਾਂ ਨਵਾਂ ਬੁਲਟ ਲਿਆ, ਪਿੰਡ 'ਚ ਗਲੀ 'ਚ ਘੁੰਮਿਆ।
ਹਾਂਜੀ। ਓਏ ਹੋਏ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਤੇਲ ਮੁੱਕ ਗਿਆ। ਇਹਦੇ ਵੀ ਪਟਾਕੇ ਬੜੇ ਪਏ ਫਿਰ।
ਨਹੀਂ ਨਹੀਂ, ਤੁਸੀਂ ਵੀਰ ਜੀ, ਤੁਸੀਂ 2 ਮਿੰਟ ਚਾਹ ਪੀਓ।
ਪਲੀਜ਼, ਇੱਕ ਮਿੰਟ ਪਲੀਜ਼। ਤੁਹਾਡੇ ਵੱਲ ਵੀ ਹੁੰਦੇ ਆ।
ਬਿਸਕੁਟ ਲੈ।
ਹਾਂ,
ਹਾਂਜੀ ਵੀਰ ਜੀ, ਦੱਸੋਗੇ।
ਦੱਸੀਏ ਵੀ ਫਿਰ ਮੈਂ ਮੱਝ ਲੈਂਦੀ।
ਅੱਛਾ, ਨਹੀਂ ਤੁਸੀਂ ਦੁੱਧ 'ਚ ਪਾਣੀ ਪਾਉਂਦੇ ਰਹੇ ਜੇ, ਤੇ ਤੁਸੀਂ ਉਹਦੇ ਕਰਕੇ ਮੱਝ ਲਿਆਂਦੀ ਵੀ ਇਹਨੂੰ ਦੁੱਧ 'ਚ ਪਾਣੀ ਨਹੀਂ ਪਾ ਕੇ ਦੇਣਾ।
ਹਾਂਜੀ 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 ਹਾਂਜੀ।
ਹਾਂਜੀ, ਫਿਰ ਦੱਸੋ ਅੱਗੇ।
ਫਿਰ ਮੈਂ ਉਹਨੂੰ ਪਿਓਰ ਦੁੱਧ ਦਿੱਤਾ।
ਵੇਖੋ ਦਰਸ਼ਕੋ, ਵੀ ਬੰਦੇ ਨੇ ਚਲੋ ਦੁੱਧ 'ਚ ਪਾਣੀ ਪਾਉਂਦਾ ਰਿਹਾ, ਹਰ ਕੋਈ ਦੁੱਧ ਹੀ ਪਾਉਂਦਾ, ਪਰ ਦੱਸਦਾ ਨਹੀਂ, ਕੋਈ ਸਰੇਆਮ ਦੱਸ ਦਿੰਦੇ। ਪਰ ਗੱਲ ਇੱਥੇ ਆ ਵੀ ਇਹਨੇ ਉਹਨੂੰ ਦੁੱਧ ਪਾਉਣ ਲਈ ਮੱਝ ਲੈਣ ਦੀ। ਹਾਂਜੀ ਵੀਰ ਜੀ, ਅੱਗੇ ਦੱਸੋ। ਜੇ ਮੱਝ ਲੈਣ ਤੀ, ਫਿਰ ਤੁਸੀਂ ਉਹਨਾਂ ਘਰ ਪਿਓਰ ਦੁੱਧ ਪਾਉਂਦੇ ਰਹੇ?
ਫਿਰ ਮੈਂ ਉਹਨਾਂ ਘਰੇ ਪਿਓਰ ਦੁੱਧ ਪਾਉਂਦਾ ਰਿਹਾ।
ਅੱਛਾ।
ਫਿਰ ਉਹਨੂੰ ਲੱਗ ਗਈਆਂ ਟੱਟੀਆਂ।
ਓਹੋ, ਚਾਹ ਰੱਖ ਦੀ। ਹਾਂਜੀ, ਹੁਣ ਦੱਸੋ।
ਦੂਜੇ ਦਿਨ ਮੈਂ ਫੇਰ ਪਾਣੀ ਵਾਲਾ ਦੁੱਧ ਦਿੱਤਾ।
ਕਿਉਂ ਦੂਜੇ ਦਿਨ ਤੁਸੀਂ ਪਾਣੀ ਲਗਾ ਤਾ ਦਿੱਤਾ?
ਫਿਰ ਉਹ ਸਹੀ ਹੋ ਗਏ।
ਫਿਰ ਨਹੀਂ ਟੱਟੀਆਂ ਲੱਗੀਆਂ?
ਫਿਰ ਮੈਂ ਤੀਜੇ ਦਿਨ ਸਹੀ ਦੁੱਧ ਦਿੱਤਾ।
ਅੱਛਾ।
ਫਿਰ ਟੱਟੀਆਂ ਲੱਗ ਗਈਆਂ। ਇਸ ਕਰਕੇ ਮੈਂ ਫੈਸਲਾ ਕੀਤਾ ਵੀ ਮੈਂ ਪਾਣੀ ਵਾਲਾ ਦੁੱਧ ਹੀ ਦੇਣਾ।
ਅੱਛਾ।
ਜੇ ਨਾ ਦੇਵੇ ਫਿਰ
ਤੇ ਫਿਰ ਤੁਹਾਡੀ ਟੁੱਟੀ ਕਿੱਥੇ ਯਾਰੀ?
ਟੁੱਟੀ ਇਦਾਂ ਵੀ ਉਹ ਆਂਦੀ ਤੂੰ ਪਾਣੀ ਵਾਲਾ ਦੁੱਧ ਦੇ। ਮੈਂ ਜੇ ਤੁਹਾਨੂੰ ਪਾਣੀ ਵਾਲਾ ਦੁੱਧ ਦੇਵਾਂ ਤੇ ਤੁਸੀਂ ਸਹੀ ਰਹਿੰਦੇ ਜੇ।
ਅੱਛਾ।
ਜੇ ਤੁਹਾਨੂੰ ਪਿਓਰ ਦੁੱਧ ਦੇਵਾਂ
ਅੱਛਾ, ਫਿਰ ਉਹਨਾਂ ਨੇ ਜੇ ਤੁਹਾਡਾ ਦੁੱਧ ਆਪਣੇ ਕੋਲੋਂ ਹਟਾ ਦਿੱਤਾ ਤੇ ਫਿਰ ਤੁਸੀਂ ਦੁੱਧ ਦਾ ਕੀ ਕਰਦੇ ਰਹੇ?
ਫਿਰ ਮੈਂ ਗਾਂ ਦਾ ਦੁੱਧ ਕੱਟੀ ਨੂੰ ਪਿਆਉਂਦਾ ਰਿਹਾ, ਮੱਝ ਦਾ ਦੁੱਧ ਗਾਂ ਦੇ ਵੱਛੇ ਨੂੰ।
ਅੱਛਾ, ਇਹ ਵੇਖੋ ਦਰਸ਼ਕੋ, ਕਹਾਣੀ ਨੇ ਨਵਾਂ ਮੋੜ ਲੈ ਲਿਆ ਕਿ ਤੁਸੀਂ ਮੱਝ ਦਾ ਦੁੱਧ ਕੱਟੀ ਨੂੰ ਵੀ ਪਿਆ ਸਕਦੇ ਸੀ, ਤੁਸੀਂ ਉਹ ਵੱਛੇ ਨੂੰ ਕਾਹਤੋਂ ਪਿਆਉਂਦੇ ਰਹੇ?
ਇਹ ਸੋਚਣ ਵਾਲੀ ਗੱਲ ਸੀ।
ਤੁਸੀਂ ਸੋਚੋ ਨਾ।
ਇਹ ਤੁਸੀਂ ਸੋਚੋ।
ਅਸੀਂ ਤੇ ਦੁੱਧ ਦੇ ਕੇ ਥੱਕ ਗਏ।
ਇਹ ਵੀ ਗੱਲ ਸਹੀ ਤੁਹਾਡੀ।
ਯਾਰ ਇਹ ਕਹਿੰਦਾ ਮੇਰਾ
ਦਿਨੇ ਵੀ ਦਿਨੇ। ਇਹ ਤੁਸੀਂ ਹੁਣ ਇਹ ਦੱਸੋ ਵੀ ਦੁਨੀਆ ਅੱਜ ਕੱਲ੍ਹ ਕਿੱਥੇ ਚੱਲਦੀ ਹੈ?
ਅੱਜ ਕੱਲ੍ਹ ਵਿਊ ਤੇ ਚੱਲਦੀ, ਜਿੱਦਾਂ ਕਿ ਮੇਰੇ ਵੱਲ ਦੇਖ ਲਓ, ਮੈਂ ਲੋਕਾਂ ਨੂੰ ਕਿੰਨੀਆਂ ਗੱਲਾਂ ਕਰਦਾ।
ਤੁਹਾਡੇ ਵੱਲ ਵੇਖਣ ਦਾ ਜੀਅ ਨਹੀਂ ਨਾ ਕਰਦਾ।
ਬਸ।
ਚਲੋ ਅਸੀਂ ਫੇਰ ਆਉਂਦੇ ਆ ਵੀ ਦਿਲ ਤੁਹਾਡੇ ਦੋਵਾਂ ਦੇ ਟੁੱਟੇ।
ਹਾਂਜੀ।
ਤੇ ਧੋਖਾ ਕੌਣ ਦਿੰਦਾ, ਕੁੜੀਆਂ ਦਿੰਦੀਆਂ ਜਾਂ ਮੁੰਡੇ ਦਿੰਦੇ?
ਜਿੱਥੋਂ ਤੱਕ ਤਾਂ ਮਤਲਬ ਮੇਰੇ ਰਾਏ 'ਚ ਤਾਂ ਅਸਲੀ ਕੁੜੀਆਂ ਤਾਂ ਧੋਖਾ ਹੀ ਦਿੰਦੀਆਂ।
ਮੈਨੂੰ ਉਹਨੇ ਪਤਾ ਕੀ ਗੱਲ ਕਹੀ?
ਕੀ ਕਹੀ?
ਕਹਿੰਦੀ ਨਾ ਮੈਂ ਧੋਖਾ ਦਊਂਗੀ ਤੇ ਨਾ ਤੂੰ ਦੇਵੇਂਗਾ। ਜਦੋਂ ਧੋਖਾ ਦਿੱਤਾ ਆਪਣੀ ਕਿਸਮਤ ਨੇ ਦੇਣਾ। ਇਹ ਉਹੀ ਗੱਲ ਹੋ ਗਈ, ਮੈਨੂੰ ਉਹੀ ਧੋਖਾ ਦੇ ਗਈ।
ਅੱਛਾ ਦਰਸ਼ਕੋ, ਜੇ ਕਿਸਮਤ ਧੋਖਾ ਦੇਗੀ ਤੇ ਫਿਰ ਕੁੜੀ ਕਿਸਮਤ, ਇਹ ਮੈਨੂੰ ਗੱਲ ਸਮਝ ਨਹੀਂ ਲੱਗੀ।
ਸਮਝ ਲੱਗੂ ਵੀ ਕਿਸ ਤਰ੍ਹਾਂ, ਤੇਰਾ ਦਿਮਾਗ ਨਹੀਂ ਹੈਗਾ।
ਨਹੀਂ ਨਹੀਂ ਵੀਰ ਜੀ, ਤੁਸੀਂ ਚਲੋ ਕਿਸਮਤ ਦਾ ਦੋਸ਼, ਤੁਸੀਂ ਕਿਸਮਤ ਬਦਲ ਵੀ ਸਕਦੇ ਹੋ ਦੋਵੇਂ ਜੀ।
ਅਸਲ 'ਚ ਦੱਸਾਂ ਕੀ ਗੱਲ ਆ ਵੀਰੇ?
ਮੈਂ ਕਿਸਮਤ ਦਾ ਦੋਸ਼ ਨਹੀਂ ਹੈ। ਉਹਨੇ ਕਿਹਾ ਵੀ ਜੇ ਤੂੰ ਧੋਖਾ ਦੇਂਗਾ ਜਾਂ ਮੈਂ ਦਊਂਗੀ ਤੇ ਜਾਂ ਕਿਸਮਤ ਦਊਗੀ, ਪਰ ਕੁੜੀ ਧੋਖਾ ਦੇਗੀ, ਕਿਸਮਤ ਨੇ ਵੀ ਨਹੀਂ ਦਿੱਤਾ ਤੇ ਮੈਂ ਵੀ ਨਹੀਂ ਦਿੱਤਾ।
ਆਹ ਹੈਂ? ਵੀਰ ਜੀ, ਤੁਸੀਂ ਕੀ ਕਹਿ ਰਹੇ ਹੋ? ਕੁੜੀ ਧੋਖਾ ਦੇਗੀ ਤੇ ਕਿਸਮਤ ਧੋਖਾ ਦੇਗੀ?
ਕੁਝ ਨਹੀਂ ਮੈਂ ਕਿਹਾ ਕੁੜੀ।
ਕੁੜੀ ਦੇਗੀ? ਠੀਕ ਜੀ।
ਕਿਸਮਤ ਨੇ ਧੋਖਾ ਨਹੀਂ ਦਿੱਤਾ, ਕਿਸਮਤ ਨੇ ਮੇਰਾ ਬੜਾ ਸਾਥ ਦਿੱਤਾ, ਜਿਹੜਾ ਗੁਆਂਢੀਆਂ ਦੇ ਕੁਕੜੀਆਂ ਵਿਕਾ ਦਿੱਤੀਆਂ।
ਨਹੀਂ ਚਲੋ, ਗੁਆਂਢੀ ਦੀ ਕੁਕੜੀ ਤੇ ਵੇਖ ਗਈ, ਤੁਸੀਂ ਕੁੱਕੜ ਬਾਰੇ ਨਹੀਂ ਸੋਚਿਆ?
ਕੁੱਕੜ ਬਾਰੇ ਮੈਂ ਕੀ ਸੋਚਣਾ, ਹੋਰ ਵੀ ਹੈਗੀਆਂ ਉਹਦੀ ਸਹੇਲੀਆਂ। ਮੇਰੇ ਵਰਗਾ ਇਕੱਲਾ ਥੋੜੀ ਸੀ ਵੀ ਇੱਕੋ ਨੂੰ ਸਾਂਭੀ ਬੈਠਾ ਸੀ।
ਹਾਂਜੀ, ਤੁਸੀਂ ਦੱਸੋ ਵੀ ਤੁਸੀਂ ਦੋ ਸਹੇਲੀਆਂ ਸੀ ਤੁਹਾਡੀਆਂ, ਇਹ ਗੱਲ ਸੱਚੀ ਜਾਂ ਝੂਠੀ?
ਹਾਂਜੀ, ਇਹ ਗੱਲ ਸੱਚੀ।
ਤੇ ਤੁਸੀਂ ਦੋ ਸਹੇਲੀਆਂ ਕਾਹਦੇ ਲਈ ਰੱਖੀ? ਅੱਛਾ, ਇੱਕ ਤੇ ਟੁੱਟ ਗਈ, ਤੁਸੀਂ ਉਹਨੂੰ ਪਿਓਰ ਦੁੱਧ ਦਿੱਤਾ ਤੇ
ਹਾਂਜੀ।
ਤੇ ਦੂਜੀ ਬਾਰੇ ਦੱਸੋ।
ਦੂਜੀ ਵਾਰ ਤੁਹਾਨੂੰ ਕੀ ਦੱਸੀਏ, ਰਹਿ ਨਹੀਂ ਰਿਹਾ।
ਅਸਲ 'ਚ ਨਾ ਦਰਸ਼ਕੋ, ਹਰ ਬੰਦੇ ਅੰਦਰ ਦਿਲ ਹੁੰਦਾ। ਆ ਬੰਦਾ ਲਾਈਵ ਸਾਰਿਆਂ ਨੂੰ ਗਾਲਾਂ ਕੱਢਦਾ, ਵੇਖੋ ਇਹਦੇ ਅੰਦਰ ਵੀ ਕਿੰਨਾ ਪਿਆਰ ਆ, ਐਡਾ ਜ਼ਿਆਦਾ ਪਿਆਰ ਇਹ ਬੰਦੇ 'ਚ ਭਰਿਆ ਵੀ ਇੱਕ ਕੁੜੀ ਨੂੰ ਦੇ ਨਹੀਂ ਸਕਿਆ, ਇਹਨੇ ਦੋ ਦੋ ਸਹੇਲੀਆਂ ਰੱਖ ਲਈਆਂ।
ਇਹ ਤਾਂ ਤੁਸੀਂ ਕਿਹਾ ਵੀ ਇਹ ਬੰਦੇ 'ਚ ਵੀ ਦਿਲ ਹੈ
ਹੈਗਾ।
ਹਨਾ, ਮਤਲਬ ਇਹ ਗੱਲ ਕਹੀ ਤੁਸੀਂ।
ਅੱਛਾ
ਹੁਣ ਮੈਂ ਦੂਜੀ ਸਹੇਲੀ ਦੀ ਗੱਲ ਕਰਾਂ, ਉਹਦੇ ਅੰਦਰ ਦਿਲ ਨਹੀਂ ਹੈਗਾ।
ਪਹਿਲਾਂ ਦੋ ਸਹੇਲੀਆਂ ਨੇ ਤਾਂ ਰੱਖੀਆਂ
ਅੱਛਾ, ਨਹੀਂ
ਪਿਆਰ ਘੱਟ ਪਾਇਆ
ਬਾਅਦ 'ਚ
ਤੁਸੀਂ ਵੀਰ ਜੀ,
ਕਰ,
ਪਿਆਰ ਪਿਆਰ।
ਤੁਸੀਂ ਐਨਕਾਂ ਲਾ ਲਈਆਂ, ਕੀ ਗੱਲ, ਤੁਹਾਨੂੰ ਰੋਣਾ ਆਉਣ ਡਿਆ?
ਉਹ ਤੇਰੇ ਮੂੰਹ ਵੱਲ ਵੇਖਣ ਨੂੰ ਜੀ ਕਰਦਾ ਤਾਂ ਲਈਆਂ।
ਇਹ ਸੀਨ ਕੱਟ ਦਿਓ।
ਐਵੇਂ ਕੱਟ ਦੇ।
ਚਲੋ ਵੇਖੋ ਦਰਸ਼ਕੋ, ਮੁੰਡੇ ਦਾ ਰੋਣਾ ਨਿਕਲ ਗਿਆ, ਮੁੰਡੇ ਨੇ ਐਨਕਾਂ ਲਾ ਲਈਆਂ। ਵਿਊ ਲਈ ਕਰਨਾ ਪੈਂਦਾ ਵੀਰ ਜੀ।
ਮੈਂ ਨਹੀਂ ਰੋਂਦਾ, ਮੈਨੂੰ ਮੇਰੇ 20 ਰੁਪਏ ਰਵਾਉਂਦੇ, ਮੈਨੂੰ ਮੇਰੇ 20 ਰੁਪਏ ਰਵਾਉਂਦੇ
ਝੂਠ ਬੋਲਦਾ।
ਨਹੀਂ ਵੀਰ ਜੀ, 20 ਰੁਪਏ ਅਸੀਂ ਵੀ ਦੇ ਦਾਂਗੇ, ਪਰ ਉਹ 20 ਰੁਪਈਆ 'ਚ ਕਿਹੜੇ ਗੱਲ ਖਾਸ ਸੀ ਵੀ ਤੁਸੀਂ ਕੁੜੀ ਤੋਂ 20 ਰੁਪਏ ਲੈਣੇ?
ਤੇ ਫਿਰ ਉਹਨੇ ਦੇ। ਯਾਰ ਮੈਂ ਆਪਣੇ ਸੁਪਰ ਸੀਡਰ ਦਾ ਪਾਲਾ ਵੇਚਤਾ, ਉਹ ਲੰਗਾ ਹੋ ਗਿਆ ਚਵਾਰਾ।
ਉਹ 'ਚ ਇਹਨੇ ਨੰਬਰ ਵੀ ਲਿਖਿਆ ਸੀ, ਜੇ ਗਾਂਹ ਕਿਸੇ ਕੁੜੀ ਕੋ ਵੀ 20 ਰੁਪਏ ਜਾਂ ਤਾਂ ਮੈਨੂੰ ਕਾਲ ਕਰੇ ਵੀ ਮੇਰੇ 20 ਰੁਪਏ ਵਾਪਸ ਮੋੜ ਕੇ ਜਾਵੇ।
ਮੈਨੂੰ ਹੋਰ ਕੋਈ ਦੁੱਖ ਨਹੀਂ, ਬਸ ਮੇਰੇ 20 ਰੁਪਏ ਦੇ ਜੇ।
ਅੱਛਾ, ਜਿੱਦਾਂ ਕਿ ਤੁਸੀਂ ਕਹਿ ਸਕਦੇ ਜੇ, ਤੇ ਫਿਰ ਤੁਹਾਨੂੰ ਗੁਆਂਢੀ ਦੀ ਕੁਕੜੀ ਦਾ ਕੋਈ ਦੁੱਖ ਨਹੀਂ?
ਉਹਦਾ ਮੈਨੂੰ ਕੋਈ ਦੁੱਖ ਨਾ ਹੋਵੇ ਕਿਹੜੀ ਮੈਂ ਪਾਲੀ।
ਤੇ ਗੁਆਂਢੀਆਂ ਦੇ ਦਿਲ ਤੇ ਕੀ ਬੀਤਦੀ ਹੋਊਗੀ?
ਉਹਨਾਂ ਦੇ ਦਿਲ ਤੇ ਕੀ ਬੀਤਣੀ ਆ, ਉਹਨਾਂ ਕੋਲ ਵਾਧੂ ਆ।
ਪਰ ਨਹੀਂ ਨਾ, ਕੁਕੜੀ ਤਾਂ ਕੁਕੜੀ ਹੁੰਦੀ ਆ,
ਮੈਂ ਕਦੋਂ ਕਿਹਾ ਕੁਕੜੀ ਕੁੱਕੜ ਬਣ?
ਯਾਰ ਤੈਨੂੰ ਗੁਆਂਢੀਆਂ ਦੀ ਕੁੱਕੜੀ ਦਾ ਜ਼ਿਆਦਾ ਦੁੱਖ ਹੈ, ਉਹਦਾ ਦਿਲ ਟੁੱਟਾ ਕੋਈ ਫਿਕਰ ਨਹੀਂ।
ਉਹ ਨੀ ਇਹਨੂੰ ਫਿਕਰ ਹੈਗੀ। ਮੈਂ ਕਦੋਂ ਕਿਹਾ ਵੀ ਇਸ ਤਰ੍ਹਾਂ ਹੁੰਦਾ ਹੈ?
ਗੁਆਂਢੀ ਦੀ ਕੁੱਕੜੀ ਫਿਰ ਲਿਆਊਗੀ ਕਿਸੇ।
ਉਹ ਤੇ ਕੁਕੜੀ ਤੇ ਉਹਨਾਂ ਨੇ ਫੇਰ ਲੈ ਆਉਣੀ।
ਪਰ ਕੁਕੜੀ 'ਚ ਤਾਂ ਜਾਨ ਸੀ ਨਾ, ਉਹਨੂੰ ਤਾਂ ਇਹਨੂੰ ਦੁੱਖ ਨਹੀਂ ਹੈਗਾ, ਇਹਨੂੰ ਫਾਲੇ ਦਾ ਦੁੱਖ, ਉਹ 'ਚ ਜਾਨ ਨਹੀਂ ਹੈਗੀ।
ਕੁਕੜੀ ਮੇਰੀ ਨਹੀਂ ਨਾ, ਪਾਲਾ ਮੇਰਾ।
ਯਾਨੀ ਕਿ ਬੇਗਾਨੀਆਂ ਚੀਜ਼ਾਂ ਆਪਾਂ ਸੁੱਟ ਦਈਏ, ਮਾਰ ਦਈਏ, ਕੋਈ ਫਿਕਰ ਨਹੀਂ। ਆਪਣੀ ਚੀਜ਼ ਜਾਂਦੀ ਆ ਨਾ,
ਅੱਛਾ, ਤੁਸੀਂ ਇਹ ਗੱਲ ਹੁਣ ਇਹੋ ਗੱਲ ਪੁਆਇੰਟ ਤੇ ਰਿਓ, ਤੁਸੀਂ ਕਿਹਾ ਵੀ ਬੇਗਾਨੀ ਚੀਜ਼ ਨੂੰ ਕੋਈ ਦੁੱਖ ਨਹੀਂ, ਜਿਹਨੂੰ ਤੁਸੀਂ ਪਿਆਰ ਕੀਤਾ ਹੋਵੇ ਤੇ ਬੇਗਾਨੀ ਸੀ।
ਨਾ ਹਾਂ ਮੈਨੂੰ ਦੁੱਖ ਨਹੀਂ, ਤਾਂ ਹੀ ਤਾਂ ਮੈਂ ਲੋਕਾਂ ਨੂੰ ਜਿਤਾਉਂਦਾ ਨਹੀਂ।
ਤਾੜੀਆਂ ਵੀਰ ਜੀ, ਤਾੜੀਆਂ। ਇਹਨਾਂ ਨਾਲ ਮਾਈਕ ਕਰਿਓ।
ਹਾਂਜੀ ਕਰਦੇ।
ਵੀਰ ਜੀ, ਜੇ ਉਹਨਾਂ ਨੂੰ ਕੋਈ ਦੁੱਖ ਨਹੀਂ ਤੇ ਤੁਹਾਨੂੰ ਕਾਹਦਾ ਦੁੱਖ?
ਮੈਨੂੰ ਦੁੱਖ ਉਹਦਾ ਨਹੀਂ ਹੈ, ਮੈਨੂੰ ਆਪਣੇ ਵੀਹਾਂ ਦੇ ਦੁੱਖ ਆ।
ਤੇ ਤੁਹਾਨੂੰ ਮੇਰੇ ਹਿਸਾਬ ਨਾਲ ਪੈਸਿਆਂ ਦੀ ਭੁੱਖ ਆ।
ਪੈਸਿਆਂ ਦੀ ਵੀ ਨਹੀਂ ਭੁੱਖ, ਮੇਰੇ ਪਾਸੋਂ 20 ਰੁਪਏ ਮੋੜ ਜੇ, ਮੈਂ ਫਾਲਾ ਲਿਆਉਣਾ ਫੇਰ।
ਵੀਰ ਜੀ ਵੇਖੋ, ਲੋਹੇ ਦਾ ਭਾਅ ਬਹੁਤ ਹਾਈ, ਹੁਣ ਤੇ ਵੀਹਾਂ ਦਾ ਫਲ ਆਉਣਾ ਉਹਨੇ।
ਯਾਰ ਚੁੱਕ ਲਿਆਵਾਂਗੇ ਚੋਰੀ, ਪਰ ਮੇਰੇ 20 ਤੇ ਮੋੜ ਜੇ।
ਚਲੋ ਤੁਹਾਡੇ 20 ਮੁੜ ਜੇ ਜੀ। ਚਲੋ ਤੁਹਾਡਾ ਸਵਾਗਤ ਤੇ ਸਵਾਗਤ ਨਹੀਂ, ਸੋਰੀ।
ਸਵਾਦ।
ਚਾਹ ਪੀ ਲਈ ਤੁਸੀਂ, ਹੁਣ ਤੁਸੀਂ ਜਾ ਸਕਦੇ ਹੋ, ਤੁਸੀਂ ਏਦਾਂ ਜਾ ਸਕਦੇ ਜੀ।
ਹਾਂਜੀ ਪੀਲੀ ਦੋਹਰੇ ਲਿਆਉਣੀ, ਦੋਹਰੇ ਲਿਆਓ ਬਸ।
ਅੱਜ ਦਾ ਪੋਡਕਾਸਟ ਅਸੀਂ ਇੱਥੇ ਸਮਾਪਤ ਕਰਦੇ ਹਾਂ।
ਐਵੇਂ ਇੱਥੇ ਸਮਾਪਤ ਕਰਾਂਗੇ ਵੀਰ, ਪਹਿਲਾਂ 150 ਰੁਪਈਆ ਦੇ।
ਐਵੇਂ 150 ਰੁਪਇਆ ਦੇਗਾ ਨਾ। ਮੇਰੀ ਦਰਸ਼ਕੋ ਗੱਲ ਸੁਣੋ, Video ਬਣਾਉਣ 'ਚ ਬਹੁਤ ਮਿਹਨਤ ਲੱਗਦੀ ਆ ਤੇ ਤੁਸੀਂ ਬਸ ਇੱਕ ਛੋਟਾ ਜਿਹਾ ਕਰ ਜਿਓ ਕਮੈਂਟ।
ਕੀ? ਤੇ ਇੱਕ ਲਾਈਕ, ਸਬਸਕ੍ਰਾਈਬ ਤੇ ਇਹ Video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਚੰਗੀ ਲੱਗੇ ਤੇ।
ਕਮੈਂਟ ਨਹੀਂ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਹ Video ਕਿੱਦਾਂ ਦੀ ਲੱਗੀ, ਤੇ ਜੇ ਤਾਂ ਪਾਰਟ 2 ਚਾਹੀਦਾ ਤੇ ਉਹ ਕਮੈਂਟ 'ਚ ਪਾਰਟ 2, ਪਾਰਟ 2, ਪਾਰਟ 2 ਲਿਖ ਦਿਓ। ਅਸੀਂ ਤਾਂ ਪਾਰਟ 2 ਬਣਾਵਾਂਗੇ ਤੇ ਇਹ ਤੋਂ ਵੀ ਵਧੀਆ ਬਣਾਵਾਂਗੇ।
ਫਿਰ ਪਾਰਟ 2 ਬਣਾਵਾਂਗੇ
ਬਸ ਇਹ ਵੀ ਇੱਕ ਕਮੈਂਟ ਕਰਕੇ ਦੱਸ ਦਿਓ Video ਕਿੱਦਾਂ ਦੀ ਲੱਗੀ। ਜੇ ਜਰਾ ਵਧੀਆ ਲੱਗੀ ਹੋਗੀ ਤੇ ਆਪਣੇ ਵਰਗੇ ਆਸ਼ਿਕ ਦੋਸਤਾਂ ਨੂੰ ਸ਼ੇਅਰ ਕਰ ਦਿਓ।
ਤੇ ਹੋਰ ਵੀ ਕਈਆਂ ਜਣਿਆਂ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੇ Video ਵਧੀਆ ਲੱਗੇ।
ਤੂੰ ਬੰਦ ਕਰ ਦੇ ਹੁਣ, ਮੈਂ ਚਾਹ ਪੀ ਲਾਂ।